ਲਓ ਵੀ ਦੋਸਤੋ, ਤੁਹਾਡੀ ਡਿਮਾਂਡ ਤੇ ਅੱਜ ਨੁਕਰਾ ਵਛੇਰਾ ਲਿਆਏ ਆ ਤੁਹਾਡੇ ਲਈ। ਕੰਨਾਂ ਦਾ ਦਿਲ ਬਣਾ ਦਿੰਦਾ ਤੇ ਸ਼ਾਇਦ ਕੰਨਾਂ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਵੇ ਇਹਦਾ ਬਾਪ ਕੌਣ ਆ। ਕਾਫੀ ਭਰਾਵਾਂ ਦੀ ਡਿਮਾਂਡ ਆਈ ਸੀ, ਵੀਰੇ ਥੋੜ੍ਹੇ ਪੈਸੇ ਲਾਉਣੇ ਆ ਤੇ ਨੁਕਰਾ ਵਛੇਰਾ ਹੋਵੇ, ਹਜ਼ਾਰਾਂ 'ਚ ਹੋਵੇ, ਮੁੱਲ ਹਜ਼ਾਰਾਂ 'ਚ ਹੋਵੇ। ਤਾਂ ਦੋਸਤੋ, ਵਛੇਰਾ ਵੀ ਤੁਹਾਨੂੰ ਚੰਗਾ ਲਿਆਤਾ ਤੇ ਮੁੱਲ ਵੀ ਹਜ਼ਾਰਾਂ 'ਚ ਹੀ ਆ। ਮੁੱਲ ਮੈਂ ਤਾਂ ਵੀਡੀਓ 'ਚ ਸ਼ੁਰੂ 'ਚ ਦੱਸਿਆ ਤਾਂ ਕਿ ਕਈ ਭਰਾ ਵੀਡੀਓ ਪੂਰੀ ਨਹੀਂ ਦੇਖਦੇ ਤੇ ਰੇਟ ਦਾ ਆਪਾਂ ਆਈਡੀਆ ਦਿੱਤਾ ਹੁੰਦਾ ਤਾਂ ਉਹਨਾਂ ਤਾਈਂ ਉਹ ਆਈਡੀਆ ਨਹੀਂ ਪਹੁੰਚਦਾ, ਤੇ ਆਪਾਂ ਆਈਡੀਆ ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੇਤਾ ਵੀ ਆਹ ਵਛੇਰਾ ਮੁੱਲ ਹਜ਼ਾਰਾਂ 'ਚ ਆ। ਚੰਗਾ ਬੱਚਾ, ਬਾਲ ਭੌਰੀਆਂ ਦਾ ਸਾਫ, ਕੰਨ ਕੁੰਨ ਦਾ ਤਾਂ ਦਿਲ ਬਣਦਾ। ਹਜੇ ਨਵੀਂ ਉਮਰ ਦਾ, ਨਿੱਕੀ ਉਮਰ, ਪਰ ਹਾਈਟ ਹੂਈਟ ਉਮੀਦ ਆ ਵੀ ਚੰਗੀ ਕਰ ਜੂ। ਪਹਿਲਾਂ ਤਾਂ ਸਵਾਗਤ ਹੈ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਉਹ ਭਰਾਵਾਂ ਲਈ ਖਾਸ ਹੈ ਜਿਹੜੇ ਨੁਕਰਾ ਜਾਨਵਰ ਭਾਲਦੇ, ਖਾਸ ਕਰਕੇ ਨੁਕਰਾ ਵਛੇਰਾ ਲੱਭਦੇ ਆ ਚੰਗਾ ਘੋੜਾ ਬਣਾਉਣ ਲਈ, ਜਿਹਦੀ ਗਰਦਨ ਚੰਗੀ ਹੋਵੇ, ਕੰਨ ਕੰਡੀਸ਼ਨ ਚੰਗੀ ਹੋਵੇ ਤੇ ਖਾਨਦਾਨ ਵੀ ਚੰਗਾ ਹੋਵੇ। ਤਾਂ ਦੋਸਤੋ, ਵਛੇਰਾ ਲਿਆਤਾ, ਬੱਚਾ ਹੈ ਵੀ ਚੰਗਾ ਨੁਕਰਾ, ਕੰਨਾਂ ਦਾ ਤਾਂ ਦਿਲ ਬਣਾਉਂਦਾ ਜਮਾਂ, ਨਿੱਕਾ ਨਿੱਕਾ ਕੰਨ, ਗਰਦਨ ਗੁਰਦਨ ਚੰਗੀ ਹੈ, ਬਾਲ ਭੌਰੀਆਂ ਦਾ ਸਾਫ਼ ਆ। ਤੇ ਬਾਕੀ ਸਾਰਾ ਤੁਸੀਂ ਬੱਚਾ ਦੇਖ ਸਕਦੇ ਆ, ਦੁੱਧੋਂ ਟੁੱਟ ਕੇ ਆਇਆ ਬੱਚਾ, ਜਾਇਜ਼ ਰੇਟ ਦਾ। ਮੇਨ ਗੱਲ ਆ ਵੀ ਵਛੇਰੇ ਤਾਂ ਪਰਿਆਂ ਤੋਂ ਪਰੇ ਪਏ ਆ, ਚੰਗੇ ਤੋਂ ਚੰਗੀ ਬਲੱਡ ਲਾਈਨ ਤੇ ਚੰਗੇ ਤੋਂ ਚੰਗੇ ਖਾਨਦਾਨ ਦਾ ਪਿਆ ਬੱਚਾ, ਪਰ ਰੇਟ ਬਹੁਤ ਹੋ ਜਾਂਦਾ। ਤਾਂ ਮਿੱਤਰੋ, ਜਿਹੜੀ ਤੁਹਾਡੀ ਡਿਮਾਂਡ ਸੀ ਵੀ ਹਜ਼ਾਰਾਂ 'ਚ ਵਛੇਰਾ ਚਾਹੀਦਾ, ਤਾਂ ਹਜ਼ਾਰਾਂ 'ਚ ਵਛੇਰਾ ਲਿਆਤਾ। ਰੇਟ ਬਹੁਤ ਜੈਨੂਅਨ ਆ, ਜਾਇਜ਼ ਮੁੱਲ ਦਾ ਵਛੇਰਾ, ਭਾਅ ਨਾ ਬਣ ਜੂ। ਬਸ ਤੁਸੀਂ ਇੱਕ ਨਿੱਕਾ ਜਿਹਾ ਕੰਮ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਭਰਾ ਵੀ ਕੋਈ ਚੰਗਾ ਬੱਚਾ ਭਾਲਦਾ ਹੋਵੇ ਉਹਦੇ ਤਾਈਂ ਇਹ ਵੀਡੀਓ ਪਹੁੰਚੇ। ਤੇ ਜੇ ਤੁਸੀਂ ਵੀ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਮੁੱਲ 'ਚ ਭਾਲਦੇ ਆ ਤਾਂ ਆ ਕੇ ਇੱਕ ਵਾਰ ਆਹ ਵਛੇਰਾ ਦੇਖ ਲਓ, ਤੇ ਆਪਣੇ ਫਾਰਮ ਤੇ ਹੋਰ ਵੀ ਜਾਨਵਰ ਖੜ੍ਹੇ ਆ, ਤੇ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਦੇ ਉੱਤੇ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਦਾ ਜਾਨਵਰ ਮਿਲ ਜੂ। ਤੇ ਬੱਚੇ ਦਾ ਨਖਰਾ ਨੁਖਰਾ ਦੇਖੋ ਤੇ ਬਾਕੀ ਸਾਰੀ ਡਿਟੇਲ ਬੱਚੇ ਦੀ ਦਿੰਦੇ ਆ। ਸ਼ਾਮ ਦਾ ਟਾਈਮ ਸੀ, ਥੋੜ੍ਹੀ ਮੱਖੀ ਮੁੱਖੀ ਜਿਹੀ ਹੋਈ ਹੈ ਤਾਂ ਬੱਚਾ ਟੱਪਦਾ ਟੁੱਪਦਾ ਸੀ, ਇਸ ਲਈ ਮੋਟੀਆਂ ਮੋਟੀਆਂ ਕਲਿੱਪਾਂ ਜਿਹੀਆਂ ਲੈ ਲਈਆਂ, ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾਈ। ਤੇ ਪਹਿਲਾਂ ਡਿਟੇਲ ਦਿੰਦੇ ਆ ਬੱਚੇ। ਦੋਸਤੋ, 6 6.5 ਮਹੀਨੇ ਉਮਰ ਹੋਈ ਹੈ ਬੱਚੇ ਦੀ, ਦੁੱਧੋਂ ਟੁੱਟ ਕੇ ਆਇਆ 5-7 ਦਿਨ ਪਹਿਲਾਂ, ਤੇ ਦੁੱਧੋਂ ਟੁੱਟਣ ਨਾਲ ਹੀ ਥੋੜ੍ਹਾ ਜਿਹਾ ਲਿੱਸਾ ਤੇ ਸੰਭਾਲ ਹੋ ਗਈ ਚੰਗੀ, ਐਕਟਿਵ ਊਕਟਿਵ ਚੰਗਾ ਬੱਚਾ ਤਾਂ ਚੰਗਾ ਬਣ ਜਾਊ। ਕੰਨ ਕੰਡੀਸ਼ਨ ਦੇਖੋ, ਅੰਦਾਜ਼ਾ ਮਾੜਾ ਜਿਹਾ ਲਾਓ ਕਿਹੜੇ ਘੋੜੇ ਦਾ ਉਹ। ਕੁੰਡੀ ਵਾਲਾ ਕੰਨ, ਨਿੱਕਾ ਕੰਨ ਤੇ ਗਰਦਨ ਫੇਸ ਤਾਂ ਆਪਦੇ ਪਿਓ ਵਾਲਾ ਹੀ ਇਹਦਾ। ਜੇ ਨਹੀਂ ਅੰਦਾਜ਼ਾ ਲਾਇਆ ਤਾਂ ਆਪਾਂ ਦੱਸ ਦਿੰਦੇ ਹਾਂ ਦੋਸਤੋ, ਇਹ ਅਬੋਹਰ ਬਲੱਡ ਲਾਈਨ ਚੋਂ ਰਾਊਕੇ ਵਾਲੇ ਸੱਬੇ ਵਾਲੇ ਘੋੜੇ ਦਾ ਪੋਤਾ ਮਿੱਤਰੋ।
ਵੱਡੇ ਅਬੋਹਰ ਵਾਲੇ ਘੋੜੇ ਦਾ ਪੜਪੋਤਾ ਆ ਗਿਆ, ਰਾਊਕੇ ਵਾਲੇ ਸੱਬੇ ਵਾਲੇ ਘੋੜੇ ਦਾ ਬੱਚਾ ਤੇ ਆਪਣੇ ਵਾਲੇ ਡਾਇਮੰਡ ਦਾ ਬੱਚਾ। ਹਾਂਜੀ ਦੋਸਤੋ, ਆਪਣਾ ਜਿਹੜਾ ਡਾਇਮੰਡ ਤੁਸੀਂ ਸਾਰੇ ਜਾਣਦੇ ਆ, ਬਹੁਤ ਚੰਗਾ ਨਾਮ ਬਣਾਇਆ ਉਹਨੇ, ਬਹੁਤ ਲੰਮਾ ਟਾਈਮ ਬਰੀਡਿੰਗ ਕੀਤੀ ਤੇ ਐਂ ਵੀ ਨਹੀਂ ਵੀ ਲਿਮਟਿਡ ਬਰੀਡਿੰਗ ਕੀਤੀ, ਬਹੁਤ ਟੌਪ ਤੋਂ ਟੌਪ ਦੇ ਬੱਚੇ ਆਏ ਆ ਉਹਦੇ। ਤੇ ਉਹਦੀ ਖਾਸੀਅਤ ਇਹ ਸੀ ਕੰਨ ਕੰਡੀਸ਼ਨ ਤੇ ਗਰਦਨ ਬਹੁਤ ਸੋਹਣੀ ਦਿੰਦਾ ਸੀ। ਦੇਖੋ ਬੱਚਾ ਤੁਸੀਂ ਆਪ ਹੀ ਦੇਖ ਲਓ ਕਿੰਨਾ ਸੋਹਣਾ ਮੂੰਹ ਆ, ਜਮਾਂ ਛੋਟਾ ਛੋਟਾ ਕੰਨ ਤੇ ਕੁੰਡੀ ਵਾਲਾ ਮਾਰਵਾੜੀ ਕੰਨ ਕਹਿ ਸਕਦੇ ਆਪਾਂ ਇਹਨੂੰ, ਬੱਚੇ ਦੇ ਲੱਗਿਆ ਹੋਇਆ। ਗਰਦਨ ਦਾ ਕੁੰਡ ਪੂਰਾ ਚੰਗਾ ਤੇ ਕੰਨ ਤਾਂ ਜਮਾਂ ਦਿਲ ਬਣਾ ਦਿੰਦਾ। ਇਹੀ ਖਾਸੀਅਤ ਸੀ ਡਾਇਮੰਡ ਦੀ। ਜਿੰਨੇ ਵੀ ਬੱਚੇ ਆਉਣਗੇ ਤਾਂ ਕੰਨਾਂ ਦਾ ਤਾਂ ਦਿਲ ਬਣਾਊ, ਚਾਹੇ ਘੋੜੀ ਥੈਰੋ ਤੇ ਛੱਡ ਦਿੰਦੇ, ਇਹ ਖਾਸੀਅਤ ਸੀ। ਪਰ ਹੁਣ ਆਪਣੇ 'ਚ ਨਹੀਂ ਰਿਹਾ। ਪਰ ਉਹਦੇ ਜਿਹੜੇ ਬੱਚੇ ਆ ਬਹੁਤ ਸੋਹਣੇ ਆਏ ਹੋਏ, ਰਿਜ਼ਲਟ ਬਹੁਤ ਆਇਆ, ਤਾਂ ਉਹਨਾਂ ਨੂੰ ਦੇਖ ਕੇ ਦਿਲ ਨੂੰ ਹੌਸਲਾ ਦੇ ਲਈਦਾ ਵੀ ਯਾਰ ਬਹੁਤ ਸੋਹਣੇ ਬੱਚੇ ਪੈਦਾ ਕਰਕੇ ਗਿਆ। ਤੇ ਬਾਕੀ ਬਾਲ ਭੌਰੀਆਂ ਦਾ ਜਮਾਂ ਸਾਫ਼ ਆ ਬੱਚਾ। ਤੇ ਰੇਟ ਦਾ ਆਪਾਂ ਆਈਡੀਆ ਤੁਹਾਨੂੰ ਦੇ ਹੀ ਦਿੱਤਾ ਮਿੱਤਰੋ ਵੀ ਲੱਖੋਂ ਥੱਲੇ ਆ, ਹਜ਼ਾਰਾਂ 'ਚ ਮੁੱਲ ਹੈ ਇਹਦਾ। ਤੇ ਬਾਕੀ ਆਇਆਂ ਦਾ ਸੱਜਣਾ ਦਾ ਮਾਣ ਤਾਨ ਹੋਊ, ਬੱਚਾ ਆ ਕੇ ਸਾਹਮਣੇ ਆਪਦੇ ਅੱਖਾਂ ਨਾਲ ਦੇਖ ਕੇ ਤਸੱਲੀ ਕਰਕੇ ਫੇਰ ਇਹਦਾ ਸੌਦਾ ਕਰ ਸਕਦੇ ਹੋ। ਤੁਸੀਂ ਨੰਬਰ ਦੇਤਾ, ਰੇਟ ਪੁੱਛ ਲਿਓ, ਐਡਰੈਸ ਪੁੱਛ ਲਿਓ ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ।